ਧਾਮ ਸਾਹਿਬ ਗੁਰੂ ਘਰ ਦੇ ਵਿੱਚ ਅਫਸਰ ਕਹਿ ਕੇ ਆਏ ਕਿ ਜੇ ਤੁਸੀਂ ਉੱਥੇ ਲੰਗਰ ਤਿਆਰ ਕੀਤਾ, ਤੁਹਾਡੇ ਤੇ ਪਰਚਾ ਦਰਜ ਹੋਊ। ਤਾਂ ਉਹ ਚਲੋ ਧੰਨਵਾਦ ਅਸੀਂ ਉਹ ਕਮੇਟੀ ਦਾ, ਉਹ ਕਹਿੰਦੇ ਵੀ ਅਸੀਂ ਤਾਂ ਗੁਰੂ ਘਰ ਦੇ ਵਿੱਚ ਕੋਈ ਵੀ ਆਵੇ, ਸਾਡੇ ਤੇ ਲੰਗਰ ਦੀ ਮਰਜ਼ਾਦਾ ਗੁਰੂਆਂ ਨੇ ਦਿੱਤੀ ਹੈ, ਕੋਈ ਸ਼ੱਕ ਇਸ ਦਾ ਕਿਸੇ ਨਾਲ ਵੈਰ ਨਹੀਂ ਕਰ ਸਕਦੇ, ਨਾ ਅਸੀਂ ਕਿਸੇ ਨੂੰ ਰੋਕ ਸਕਦੇ। ਪਰ ਇਹਨਾਂ ਨੇ ਤੜਕੇ ਜਿਹੜੀਆਂ ਹਰਿਆਣੇ ਨਾਲ ਹੱਦਾਂ ਲੱਗਦੀਆਂ ਸੀ, ਪੰਜਾਬ ਦੀਆਂ, ਰਾਜਸਥਾਨ ਦੀਆਂ, ਯੂਪੀ ਦੀਆਂ, ਦਿੱਲੀ ਦੀਆਂ, ਸਾਰੀਆਂ ਸੀਲ ਕੀਤੀਆਂ ਸੀ ਆਪਦੇ ਜਿਹੜੇ ਪੂਰੀ ਫੋਰਸ ਨਾਲ ਵੀ ਹਰਿਆਣੇ ਦੇ ਵਿੱਚ ਕਿਸੇ ਕਿਸਾਨ ਨੂੰ ਦਾਖਲ ਨਹੀਂ ਹੋਣਾ। ਪਰ ਜਦੋਂ ਲੋਕ ਘਰਾਂ ਤੋਂ ਬਣ ਬਣਾ ਕੇ ਤੁਰ ਪਏ, ਫਿਰ ਇਹਨਾਂ ਦੀਆਂ ਰੋਕਾਂ ਰੱਖ ਰੋਕਾਂ ਤੋੜ ਗਏ। ਪਰ ਉਹਦੇ ਬਾਵਜੂਦ ਜਿਹੜਾ ਹੁਣ ਲੇਟ ਹੋ ਰਿਹਾ, ਜਿਹੜਾ ਇੱਥੇ ਪ੍ਰਬੰਧ ਨਹੀਂ ਹੋਇਆ, ਉਹ ਸਾਰੀ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ, ਖਾਸ ਕਰਕੇ ਬੀਜੇਪੀ। ਮੈਂ ਤਾਂ ਇਹ ਕਹੂੰਗਾ ਵੀ ਜਾਂਦੀ ਹੋਈ ਸਰਕਾਰ ਤੇ ਲੰਗੜੀ ਸਰਕਾਰ, ਕਿਉਂਕਿ ਦੋ ਸ਼ਬਦ ਬੀਜੇਪੀ ਤੇ ਢੁਕਦੇ ਆ। ਇੱਥੇ ਵੀ ਲੰਗੜੀ ਆ, ਘੱਟ ਗਿਣਤੀ 'ਚ ਉਹ ਠੀਕ ਹੈ, ਉਹਨਾਂ ਨੇ ਤੋੜੀ ਨਹੀਂ ਸਰਕਾਰ, ਤਾਂ ਕੇਂਦਰ 'ਚ ਵੀ ਲੰਗੜੀ ਸਰਕਾਰ। ਲੰਗੜੀ ਸਰਕਾਰ ਹਜੇ ਵੀ ਉਹ ਜਿਵੇਂ ਸੱਪ ਦੇ ਵਿੱਚ ਕਹਿੰਦੇ ਨਾ, ਮਰ ਜਾਂਦਾ ਵਿਆਹ ਨਹੀਂ ਜਾਂਦਾ, ਹਜੇ ਵੀ।